ਪਿਛਲੇ ਦਿਨੀ ਜੋ ਕਮਲ ਕੌਰ ਭਾਬੀ ਦਾ ਜੋ ਕਤਲ ਹੋਇਆ ਸੀ, ਉਹਦੇ ਵਿੱਚ ਅੰਮ੍ਰਿਤਪਾਲ ਦੇ ਦੋ ਸਾਥੀ ਪ- bathinda ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਜਿਨ੍ਹਾਂ ਨੂੰ ਰਿਮਾਂਡ ਤੇ ਲਿਆ ਗਿਆ ਸੀ। ਅੱਜ ਉਹਨਾਂ ਦਾ ਰਿਮਾਂਡ ਖਤਮ ਹੁੰਦੇ ਸਾਰ ਹੀ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜੋ ਪੇਸ਼ ਕੀਤੇ ਸੀ ਮੁਲਜ਼ਮ, ਉਹਨਾਂ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈਗਾ। ਉਹਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ।
ਅੱਜ ਜਿਹੜੇ ਇਹ ਮੁਕੱਦਮਾ ਨੰਬਰ ਇੱਕ ਸੌ ਛੇ ਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ ਦੇ ਵਿੱਚ,
ਕਿਹੜੇ ਕਿਹੜੇ ਕੇਸ 'ਚ ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ?
ਇੱਕ ਸੌ ਛੇ ਨੰਬਰ ਕੇਸ 'ਚ ਪੇਸ਼ ਕੀਤਾ ਗਿਆ ਸੀ। ਇੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਨਜ਼ੂਰ ਫਰਮਾਇਆ ਚੌਦਾਂ ਦਿਨਾਂ।
ਚੌਦਾਂ ਦਿਨ ਦੇ ਜੁਡੀਸ਼ੀਅਲ ਦੇ।
ਹਾਂਜੀ ਹਾਂਜੀ।
ਹੁਣ ਤੱਕ ਪੁੱਛਗਿੱਛ ਦੇ ਵਿੱਚ ਕੀ ਆਇਆ ਸਾਹਮਣੇ, ਕੁਛ ਆਇਆ ਹੋਰ ਨਵਾਂ ਕੁਛ?
ਨਹੀਂ, ਹਜੇ ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜੇ ਕੁਝ ਨਵੇਂ ਜਿਹੜੇ ਹੈਗੀਆਂ ਅਹ, ਜਿਹੜੀਆਂ ਤੁਹਾਨੂੰ ਇਨਵੈਸਟੀਗੇਸ਼ਨ ਚੱਲੀਆਂ, ਉਹਨਾਂ ਨੂੰ ਅਸੀਂ ਥੋੜਾ ਖੁਫੀਆ ਤੌਰ ਤੇ ਫਾਰ ਫਰਦਰ ਇਨਵੈਸਟੀਗੇਸ਼ਨ ਲਈ ਸੀਕ੍ਰੇਟ ਰੱਖਿਆ।
ਪੋਸਟਮਾਰਟਮ ਰਿਪੋਰਟ ਆਈ ਹੈ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਉਹ ਤੇ ਕੁਝ
ਨਹੀਂ ਨਹੀਂ, ਇੱਥੇ ਹਜੇ ਕੁਝ ਨਹੀਂ।
ਪੁਲਿਸ ਨੇ ਰਿਮਾਂਡ ਮੰਗਿਆ ਸੀ?
ਪੁਲਿਸ ਨੇ ਰਿਮਾਂਡ।
ਤੇ ਨਾਲ ਹੀ ਹਰਪਾਲ ਸਿੰਘ ਖਾਰਾ ਜੋ ਵਕੀਲ ਹੈਗੇ ਆ, ਉਹ ਵੀ ਮੀਡੀਆ ਨੂੰ ਰੂਬਰੂ ਹੋਇਆ ਗਿਆ ਤੇ ਸਵਾਲ ਜਵਾਬ ਜੋ ਹੋਇਆ ਉਹ ਵੀ ਤੁਸੀਂ ਵੇਖੋ ਇਹ।
ਸਵਾਲ ਪੁੱਛੋ ਕਰੋ।
ਖਾਰਾ ਸਾਹਿਬ, ਜਿਹੜਾ ਪੁਲਿਸ ਰਿਮਾਂਡ ਪੁਲਿਸ ਰਿਮਾਂਡ ਮੁੜ ਤੋਂ ਖਤਮ ਹੋਣ ਜਾ ਰਿਹਾ ਹੈਗਾ, ਦੁਬਾਰਾ ਫਿਰ ਮੁੜ।
ਖਹਿਰਾ ਸਾਹਿਬ, ਅੱਜ ਦੁਬਾਰਾ ਪੇਸ਼ ਕੀਤਾ ਪੇਸ਼ ਕੀਤਾ ਜਾ ਰਿਹਾ, ਦੁਬਾਰਾ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ, ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀ, ਕਲੀਅਰ ਕੀਤੀ ਸੀ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ। ਨਾ ਹੀ ਇਸ ਕੇਸ ਦੇ ਵਿੱਚ ਰਿਕਵਰੀ ਹੈ, ਨਾ ਹੀ ਇਸ ਕੇਸ ਦੇ ਵਿੱਚ ਕੋਈ ਲਿੰਕ ਬਣਦਾ ਹੈ ਇਹਨਾਂ ਤਿੰਨਾਂ ਬੰਦਿਆਂ ਦਾ। ਸੋ ਇਹਨਾਂ ਨੇ ਰਿਮਾਂਡ ਲਿਆ ਹੈ, ਜਾਣਬੁੱਝ ਕੇ ਲਿਆ ਹੈ ਤੇ ਅੱਜ ਪੇਸ਼ ਤਾਂ ਇਹਨਾਂ ਨੇ ਕਰਨਾ ਹੈ, ਪਰ ਮੈਂ ਹੰਡਰਡ ਪਰਸੈਂਟ ਲਿਖ ਕੇ ਦੇ ਦੇਣਾ, ਇਹਨਾਂ ਕੋਲ ਕੋਈ ਰਿਕਵਰੀ ਹੈ ਹੀ ਨਹੀਂ। ਕਿਉਂਕਿ ਜਿਹੜਾ ਇਹਨਾਂ ਨੇ ਕਿਹਾ ਸੀ ਸਰੋਪੇ ਦੇ, ਸੌਰੀ, ਇਹਨਾਂ ਨੇ ਕਿਹਾ ਸੀ ਕਮਰ ਕੱਸੇ ਦੇ ਨਾਲ ਲੜਕੀ ਦਾ ਗਲ ਘੁੱਟਿਆ, ਪੁਲਿਸ ਇਨਵੈਸਟੀਗੇਸ਼ਨ ਦੇ ਮੁਤਾਬਕ ਇਹਨਾਂ ਨੇ ਕਿਹਾ ਸੀ, ਤਾਂ ਉਹ ਜਿਹੜਾ ਕੱਪੜਾ ਸੀ ਉਹ ਕਹਿੰਦੇ ਸਾੜ ਦਿੱਤਾ ਗਿਆ। ਇਸ ਕੇਸ ਦੇ ਵਿੱਚ ਕੋਈ ਵੈਪਨ ਹੈ ਹੀ ਨਹੀਂ, ਤੇ ਵੈਪਨ ਹੈ ਨਹੀਂ ਤੇ ਕੋਈ ਰਿਕਵਰੀ ਹੈ ਨਹੀਂ। ਮੋਬਾਈਲ ਸੀ ਜਿਹੜਾ, ਉਸ ਦਿਨ ਮੁਲਜ਼ਮ ਨੇ ਕੋਰਟ ਦੇ ਅੰਦਰ ਹੀ ਕਹਿਤਾ ਸੀ ਕਿ ਜੱਜ ਸਾਹਿਬ, ਇਹ ਮੈਂ ਮੋਬਾਈਲ ਇਹਨਾਂ ਨੂੰ ਦੇ ਚੁੱਕਾ, ਤਾਂ ਮੋਬਾਈਲ ਦੀ ਗੱਲ ਵੀ ਖਤਮ ਹੋ ਗਈ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੈਜ਼ੈਂਟ ਕੋਈ ਰਿਕਵਰੀ ਰਹਿ ਗਈ ਹੋਵੇ। ਇਹ ਬਲਾਈਂਡ ਮਰਡਰ ਹੈ, ਇਹ 'ਚ ਕੋਈ ਲਿੰਕ ਨਹੀਂ ਬਣਦਾ ਤੇ ਜਾਣਬੁੱਝ ਕੇ ਕਰ ਰਹੀ ਹੈ ਪੁਲਿਸ।
ਖਾਰਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਬਲਾਈਂਡ ਹੈ, ਪਰ ਦੂਸਰੇ ਪਾਸੇ ਤਾਂ ਜ਼ਿੰਮੇਵਾਰੀਆਂ ਲਈਆਂ ਗਈਆਂ ਨੇ ਇਸ ਗੱਲ ਨੂੰ ਲੈ ਕੇ ਕਿ ਇਸ ਤਰੀਕੇ ਨਾਲ ਕੀਤਾ ਔਰ ਇਸ ਮਨਸਾ ਦੇ ਨਾਲ ਕੀਤਾ।
ਨਹੀਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਸਰਕਾਰ ਦੀ ਚਾਲ ਹੈ। ਉਸ ਲੜਕੀ ਨੂੰ ਨਫ਼ਰਤ ਕਰਨ ਵਾਲੇ ਲੱਖਾਂ ਲੋਕ ਸੀ। ਉਹ ਇੱਕ ਉਹਦੀ ਵੀਡੀਓ ਆਈ ਹੈ ਪਿੱਛੇ ਯਾਰ, ਦੋ ਚਾਰ ਦਿਨ ਹੋ ਗਏ ਯਾਰ, ਇਹੋ ਜਿਹੇ ਲੋਕ ਵੀ ਇਸ ਧਰਤੀ ਤੇ ਰਹਿੰਦੇ ਨੇ। ਮੈਨੂੰ ਲੱਗਦਾ ਚਾਹੇ ਪੁਲਿਸ ਮੁਲਾਜ਼ਮ ਵੀ ਹੋਵੇ, ਜਿਹਦੀ ਜਵਾਨ ਬੇਟੀ ਹੈ, ਜਿਹਦੀ ਜਵਾਨ ਕੁੜੀ ਘਰ ਹੈ, ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰਦਾ। ਹਰ ਬੰਦਾ ਉਹਨੂੰ ਨਫ਼ਰਤ ਕਰਦਾ ਜਿਹਦੇ ਬੱਚੇ ਜਵਾਨ, ਜਿਹੜਾ ਸੁਸਾਇਟੀ ਨੂੰ ਬਿਲੋਂਗ ਕਰਦਾ ਹੈ, ਹਰ ਬੰਦਾ ਇਹੋ ਜਿਹੇ ਗੰਦ ਨੂੰ ਨਫ਼ਰਤ ਕਰਦਾ ਹੈ। ਇਸ ਗੰਦ ਨੂੰ ਨਫ਼ਰਤ ਕੌਣ-ਕੌਣ ਕਰਦੇ ਨੇ, ਕਿਹਨੇ ਕਾਂਡ ਕੀਤਾ ਹੈ, ਕੀ ਉਹਨੇ ਸੁਸਾਈਡ ਕੀਤਾ ਹੈ ਦੁਖੀ ਹੋ ਕੇ ਜਾਂ ਉਹਨੂੰ ਮਰਡਰ ਕਿਸ ਨੇ ਕੀਤਾ, ਉਹ ਤਾਂ ਮੈਟਰ ਆਫ ਐਵੀਡੈਂਸ ਹੈ। ਇਹ ਸਿਰਫ ਇਸ ਕਰਕੇ ਜੋੜਿਆ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜਾਂ ਇਹਨਾਂ ਦਾ ਜਿਹੜਾ ਗਰੁੱਪ ਸੀ ਉਹ ਜ਼ਿਆਦਾ ਇਹਨਾਂ ਦੇ ਉਲਟ ਬੋਲਦੇ ਸੀ। ਪੰਜਾਬ ਦੇ ਸਾਰੇ ਦੇ ਜਿੱਥੇ ਜਿੱਥੇ ਵੀ ਗਲਤ ਕੰਮ ਹੋਏ ਨੇ, ਚਾਹੇ ਡੇਰਿਆਂ 'ਚ ਹੋਏ ਨੇ, ਕਿਤੇ ਹੋਏ ਨੇ, ਇਸ ਬੰਦੇ ਨੇ ਜਾ ਕੇ ਰੀਓਪਨ ਕੀਤੇ ਨੇ। ਤਾਂ ਉਸ ਟੀਵੀ ਜਿਹੜਾ ਜਿਹੜਾ ਸੀਸੀਟੀਵੀ ਕੈਮਰਾ ਹੈ, ਜਦ ਤੱਕ ਉਹ ਕੋਰਟ ਦੇ ਵਿੱਚ ਨਹੀਂ ਆਉਂਦਾ, ਪੈਂਹਠ ਬੀ ਦਾ ਸਰਟੀਫਿਕੇਟ ਆਊਗਾ, ਕੈਮਰਾ ਦਾ ਮਾਲਕ ਕੌਣ ਹੈ, ਕੈਮਰੇ 'ਚ ਕਿਹਨੇ ਇਹਨਾਂ ਨੂੰ ਉਹ ਸੀਸੀਟੀਵੀ ਹੈਂਡਓਵਰ ਕੀਤੀ, ਇਹ ਅਦਾਲਤਾਂ ਦੇ ਵਿੱਚ ਸਿੰਪਲ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ। ਇਹ ਤਾਂ ਬਾਹਰ ਦੀਆਂ ਗੱਲਾਂ ਨੇ।
ਕੈਮਰੇ ਦੇ ਵਿੱਚ ਮਹਿਰੋਂ ਨਾਲ ਗੱਲ ਹੋਈ ਜਾਂ ਕੋਈ ਸਿਲੰਡਰ ਬਾਰੇ ਗੱਲਬਾਤ ਚੱਲ?
ਨਹੀਂ, ਉਹ ਕੋਈ ਗੱਲ ਨਹੀਂ ਹੋਈ। ਮੈਨੂੰ ਪਤਾ ਲੱਗਿਆ, ਬੜੇ ਨਜ਼ਦੀਕੀ ਆਦਮੀਆਂ ਤੋਂ ਪਤਾ ਲੱਗਿਆ ਜਿਹੜਾ ਦੋ ਦਿਨ ਤੋਂ ਚੱਲ ਰਿਹਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਸਰੈਂਡਰ ਕਰਨਾ ਹੈ, ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ ਸਿਰੇ।
ਲੋਕ ਕਿਹਾ ਜਾ ਰਿਹਾ ਹੈਗਾ ਵੀ ਉਹ ਤਾਂ ਦੁਬਈ ਚਲਾ ਗਿਆ ਹੈਗਾ ਜੀ।
ਨਹੀਂ, ਇਹ ਇੱਕ ਗੱਲ ਬਣਾਈ ਹੈ। ਦੇਖੋ, ਗੱਲ ਕੋਈ ਪ੍ਰੈਕਟੀਕਲ ਕਿਸੇ ਨੂੰ ਪਤਾ ਨਹੀਂ।
ਉਹਨਾਂ ਦੀ ਟਿਕਟ
ਜਦੋਂ ਮੇਰੇ ਨਾਲ ਗੱਲ ਹੀ ਨਹੀਂ ਹੋਈ, ਜਾਂ ਤਾਂ ਮੇਰੇ ਨਾਲ ਗੱਲ ਹੁੰਦੀ ਨਾ, ਫਿਰ ਤਾਂ ਮੈਂ ਕਹਿੰਦਾ ਜੀ ਉੱਥੋਂ ਕੈਨੇਡਾ ਜਾਂ ਦੁਬਈ ਜਾਂ ਅਮਰੀਕਾ ਚੋਂ ਗੱਲ ਹੋਈ ਹੈ। ਗੱਲ ਤਾਂ ਕਿਸੇ ਨਾਲ ਹੋਈ ਨਹੀਂ। ਹਰ ਬੰਦਾ ਇਸ ਵਕਤ ਨਾ ਫੇਮ ਹੋਣ ਦੇ ਲੈਣ ਦੇ ਲਈ ਉਹ ਆਪਦੇ ਕੋਲੋਂ ਮਨਘੜਤ ਗੱਲਾਂ ਬਣਾ ਰਿਹਾ ਹੈ ਕਿ ਮੇਰੀ ਭਾਈ ਅੰਮ੍ਰਿਤਪਾਲ ਮਹਿਰੋਂ ਨਾਲ ਗੱਲ ਹੋਈ, ਉਹ ਕਹਿੰਦਾ ਮੇਰੀ ਹੋਈ ਹੈ, ਕਿਸੇ ਨਾਲ ਕੋਈ ਗੱਲ ਨਹੀਂ। ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ
ਇੱਕ ਰੈਕੀ, ਖਹਿਰਾ ਸਾਹਿਬ ਕਹਿੰਦੇ ਰੈਕੀ ਵੀ ਕੀਤੀ ਗਈ ਸੀ ਕਾਫੀ ਵਾਰ ਪਹਿਲਾਂ
ਅੱਛਾ ਖਾਰਾ ਸਾਹਿਬ,
ਆ।
ਉੱਥੇ।
ਰੈਕੀ ਸਰ ਕਿਉਂ ਕਰੂਗਾ ਬੰਦਾ ਉਹ? ਰੈਕੀ ਕਰਨ ਦੀ ਉਹੋ ਜੀ ਬੀਬੀ ਦੀ ਜਿਹੜੇ ਉਹਦੇ ਐਲੀਗੇਸ਼ਨ ਨੇ, ਜੋ ਵੀਡੀਓ ਆ ਰਹੀਆਂ ਨੇ, ਉਹ ਰੈਕੀ ਕਰਨ ਦੀ ਲੋੜ ਹੈ
ਅੱਛਾ ਖਾਰਾ ਸਾਹਿਬ, ਇਹ ਦੱਸੋ ਆਪਣਾ ਜਿਸ ਤਰ੍ਹਾਂ
ਤਾਂ ਜ਼ਿੰਮੇਵਾਰੀ ਲਈ ਉਹਨਾਂ ਨੇ,
ਨਹੀਂ? ਜ਼ਿੰਮੇਵਾਰੀ ਦੇ ਬਾਰੇ ਤੁਸੀਂ ਕਿਵੇਂ ਡਿਸਕਲੋਜ਼ ਕਰੋਗੇ, ਕਿਵੇਂ ਇਹਨੂੰ ਕਲੀਅਰ ਕਰੋਗੇ?
ਕਿਉਂਕਿ ਉਹਨਾਂ ਦੇ ਆਪ ਦੇ ਅਕਾਊਂਟ ਤੋਂ, ਆਪਣੇ ਹੈਂਡ ਤੋਂ, ਆਪਣੇ ਤੋਂ।
ਨਹੀਂ, ਬਿਲਕੁਲ ਇਹੋ ਜੀ ਗੱਲ ਨਹੀਂ। ਜੇ ਜ਼ਿੰਮੇਵਾਰੀ ਲੈਣੀ ਹੁੰਦੀ ਤਾਂ ਫਿਰ ਆਪਾਂ ਅੱਜ ਮੈਨੂੰ ਵੀ ਅਗਲਾ ਦੱਸ ਦਿੰਦਾ, ਵਕੀਲ ਤਾਂ ਮੈਂ ਆ, ਫਿਰ ਮੈਨੂੰ ਕਹਿ ਦਿੰਦਾ ਬੰਦਾ ਉਹ ਕਿ ਬਈ ਮੈਂ ਜ਼ਿੰਮੇਵਾਰੀ ਚੁੱਕ ਲਈ ਹੈ, ਮੈਂ ਕਨਫੈਸ਼ਨ ਕਰਦਾ। ਦੂਸਰੀ ਗੱਲ, ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ, ਜਿਹੜੀਆਂ ਕਨਫੈਸ਼ਨ ਹੈ, ਇਹ ਅਦਾਲਤਾਂ 'ਚ ਨਹੀਂ ਮੰਨੀਆਂ ਜਾਂਦੀਆਂ।
ਅੱਛਾ ਖਾਰਾ ਸਾਹਿਬ, ਅੱਜ ਤੁਸੀਂ ਕੀ ਅਦਾਲਤ ਤੋਂ ਕੀ ਅਪੀਲ ਕਰੋਗੇ? ਕਿ ਪੁਲਿਸ ਨੇ ਰਿਮਾਂਡ ਖਤਮ ਹੋਇਆ, ਪੁਲਿਸ ਰਿਮਾਂਡ ਹੋਰ ਲਊਗੀ ਤੇ ਤੁਹਾਡੀ ਦਲੀਲ ਕੀ ਰਹੇਗੀ?
ਦੇਖੋ, ਜੇ ਰਿਮਾਂਡ ਹੋਰ ਮੰਗਦੀ ਆ, ਪੰਜ ਦਿਨ ਦਾ ਰਿਮਾਂਡ ਰਹਿ ਚੁੱਕਾ ਹੈ। ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੱਕ ਮਰਡਰ ਹੋਇਆ, ਮਰਡਰ ਦੇ ਵਿੱਚ ਹਮੇਸ਼ਾ ਵੈਪਨ ਬਰਾਮਦ ਹੁੰਦਾ, ਹੋਰ ਇਹ 'ਚ ਕੁਝ ਨਹੀਂ ਬਰਾਮਦ ਹੁੰਦਾ ਹੁੰਦਾ। ਤਾਂ ਇਸ ਤੇ ਪੰਜ ਦਿਨ, ਜੇ ਪੰਜ ਦਿਨ ਦੇ ਰਿਮਾਂਡ 'ਚ ਕੁਝ ਨਹੀਂ ਹੋਇਆ ਤੇ ਛੇਵੇਂ ਰਿਮਾਂਡ 'ਚ ਕੀ ਮਿਲਣਾ ਇਸ ਦੇ ਵਿੱਚ? ਸੋ ਅਸੀਂ ਤਾਂ ਰਿਕੁਐਸਟ ਅਦਾਲਤ ਨੂੰ ਕਰਾਂਗੇ, ਕੋਈ ਰਿਮਾਂਡ ਵਾਲੀ ਗੱਲ ਨਹੀਂ ਬਣਦੀ।
ਖਹਿਰਾ ਸਾਹਿਬ, ਲੋਕਾਂ ਲੋਕਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਇਲਜ਼ਾਮ ਲਾ ਰਹੇ ਸੀਗੇ ਅੰਮ੍ਰਿਤਪਾਲ ਭਾਈ ਦੇ, ਤੇ ਉਹ ਕਹਿੰਦੇ ਵੀ ਕਾਨੂੰਨ ਦਾ ਕੰਮ ਹੈ, ਕਾਨੂੰਨ ਉਸ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਮੈਂ ਤਾਂ ਆਪ ਹੈਰਾਨ ਆ ਜੀ, ਐਲੀਗੇਸ਼ਨ ਲੱਗ ਕਿਉਂ ਰਹੇ ਨੇ? ਮੈਂ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਦਾ ਕਿਸੇ ਦਾ ਕੰਮ ਹੀ ਹੈ ਨਹੀਂ, ਇਹ ਕੰਮ ਹੀ ਉਹਨਾਂ ਬੰਦਿਆਂ ਦਾ ਜਿਹੜੇ ਉਹਨੂੰ ਨਫ਼ਰਤ ਕਰਦੇ ਸੀ। ਇਹ ਆਪਾਂ ਕਿਵੇਂ ਕਵਾਂਗੇ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜਾਂ ਉਹਦੇ ਬੰਦਿਆਂ ਨੇ ਮਰਡਰ ਕੀਤਾ?
ਪਿਛਲੇ ਤਿੰਨ ਮਹੀਨਿਆਂ ਤੋਂ ਅੰਮ੍ਰਿਤਪਾਲ ਭਾਈ ਇਸ ਕੰਚਨ ਕੁਮਾਰੀ ਨੂੰ ਸਮਝਾਉਂਦਾ ਆ ਰਿਹਾ ਸੀਗਾ।
ਨਹੀਂ, ਸਮਝਾਉਣ ਦਾ ਮਤਲਬ ਮਰਡਰ ਥੋੜਾ ਹੁੰਦਾ ਹੈ ਜੀ। ਸਮਝਾਓ ਤਾਂ ਉਹਨੂੰ ਸਾਰੀ ਦੁਨੀਆ ਹੀ ਰਹੀ ਸੀ। ਜਦੋਂ ਥੱਲੇ ਉਹਦੀ ਵਰਡਿੰਗ ਪੜੋਗੇ, ਹਰ ਬੰਦਾ ਕਹਿ ਰਿਹਾ ਵਿੱਚੋਂ ਕਿ ਬੀਬੀ ਸੰਗ ਕਰ, ਬੀਬੀ ਸ਼ਰਮ ਕਰ, ਇਹ ਗੱਲ ਪੰਜਾਬ ਹੈ, ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਰਾਡ ਕਰ ਰਹੇ ਹੋ। ਨਾ ਆਪਾਂ ਆਪਦਾ ਬਦਲ ਕੇ ਸਰਕਾਰ ਦਾ ਪਹਿਲਾ ਫਰਜ਼ ਬਣਦਾ ਸੀ ਕਿ ਉਹ ਲੇਡੀ ਨੇ ਇੱਕ ਫਰਾਡ ਨਹੀਂ ਕੀਤਾ ਪੰਜਾਬ ਦੇ ਵਿੱਚ, ਆਪਦਾ ਨਾਂ ਚੇਂਜ ਕਰਕੇ ਆਪਦੀ ਆਇਡੈਂਟੀਫਿਕੇਸ਼ਨ ਲੁਕੋ ਕੇ ਉਹ ਕੀ ਕਰ ਰਹੀ ਸੀ ਪੰਜਾਬ ਦੇ ਵਿੱਚ। ਕਿ ਇਹ ਵੀ ਹੋ ਸਕਦਾ ਕਿ ਦੂਜੀ ਕੰਟਰੀ ਨਾਲ ਮਿਲੀ ਹੋਵੇ, ਇਹ ਵੀ ਹੋ ਸਕਦਾ ਕਿ ਇੰਡੀਅਨ ਸਟੇਟ ਦਾ ਉਹਨੇ ਨੁਕਸਾਨ ਕਰਨਾ ਹੋਵੇ। ਇਹੋ ਜਿਹੀ ਆਪਾਂ ਸਾਈਡ ਤੇ ਆਪਾਂ ਨਹੀਂ ਜਾ ਰਹੇ। ਜਿਹੜਾ ਬੰਦਾ ਦੇਖੋ, ਜੇ ਮੈਂ ਆਪਦੀ ਪਛਾਣ ਲੁਕਾਉਂਗਾ ਤਾਂ it means ਮੈਂ ਕੋਈ ਗਲਤ ਕੰਮ ਇਸ ਕੰਟਰੀ ਜਾਂ ਇਸ ਸਟੇਟ ਲਈ ਕਰ ਰਿਹਾ।
ਪਰ ਮਹਿਰੋਂ ਮੈਂ ਪਰ ਮਹਿਰੋਂ ਸਾਹਿਬ ਨੇ ਕਿਹਾ ਸੀ ਵੀ ਪਾਰਕਿੰਗਾਂ ਹੋਰ ਵੀ ਬਹੁਤ ਆ, ਇਕੱਲੇ ਬਠਿੰਡੇ ਦੀਆਂ ਨਹੀਂ। ਇਹ ਗੱਲ ਤਾਂ ਕਲੀਅਰ ਹੁੰਦੀ ਹੈ।
ਨਹੀਂ ਨਹੀਂ ਨਹੀਂ, ਐਸਾ ਕੋਈ ਲਫ਼ਜ਼ ਨਹੀਂ ਆਇਆ। ਜੇ ਕੋਈ ਚਲਾਨ ਦੇ ਵਿੱਚ ਆਊਗਾ, ਕੋਈ ਐਫ ਐਸ ਐਲ ਦੀ ਰਿਪੋਰਟ ਆਊਗੀ, ਉਹਦੀ ਆਵਾਜ਼ ਨੂੰ ਕਲੀਅਰ ਕਰੂਗੀ। ਦੇਖੋ, ਪਿੱਛੇ ਜੇ ਇਹ ਗੱਲ ਵੀ ਉੱਠੀ ਹੋਈ ਸੀ, ਆਵਾਜ਼ ਕੱਢਣੀ ਦੂਸਰੇ ਬੰਦੇ ਦੀ, ਤਾਂ ਇਹ ਟੈਕਨੀਕਲ ਵੀ ਐਕਸਪਰਟ ਵੀ ਕਹਿ ਚੁੱਕੇ ਨੇ ਕੋਰਟਾਂ 'ਚ ਆ ਕੇ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ।
ਤੁਸੀਂ ਇਹ ਗੱਲ ਇਹ ਗੱਲ ਕੋਰਟ 'ਚ ਰੱਖੀ ਹੈ
ਖਾਰਾ ਸਾਹਿਬ ਦੇ ਖਾਰਾ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਫਿਰ ਉਹ ਅੰਮ੍ਰਿਤਪਾਲ ਮਹਿਰੋਂ ਦੀ ਵੀਡੀਓ ਨਹੀਂ ਸੀ?
ਦੇਖੋ, ਮੇਰੇ ਦੇਖਣ ਦੇ ਵਿੱਚ ਇੱਕ ਫਾਲਸਲੀ ਇੰਪਲੀਕੇਟ ਕੀਤਾ ਗਿਆ, ਉਹ ਉਹਦੀ ਵੀਡੀਓ ਨਹੀਂ ਹੋ ਸਕਦੀ। ਕਾਰਨ ਕੀ ਹੈ ਕਿ ਜੇ ਉਹ ਵੀਡੀਓ ਜਦ ਤੱਕ ਵੀਡੀਓ ਨੂੰ ਕੋਈ ਐਫ ਐਸ ਐਲ ਉਹਨੂੰ ਕਲੀਅਰ ਨਹੀਂ ਕਰਦੀ, ਆਪਾਂ ਨੂੰ ਐਡਮਿਸੀਏਬਲ ਨਹੀਂ ਸਮਝ।
ਖਹਿਰਾ ਸਾਹਿਬ, ਜਿਹੜੇ ਇਹ ਜਿਹੜੇ ਆ ਦੋ ਗਨਮੈਨ ਦਿੱਤੇ ਆ, ਫੋਰਸ ਲਾ ਦਿੱਤੀ ਹੈ, ਕੀ ਸਰਕਾਰ ਨੂੰ ਜਾਂ ਪੁਲਿਸ ਨੂੰ ਨਹੀਂ ਚਾਹੀਦਾ ਉਹਨਾਂ ਨੂੰ ਬੁਲਾ ਕੇ ਸਮਝਾਇਆ ਜਾਵੇ, ਨਾ ਕਿ ਉਹਨੂੰ ਗਨਮੈਨ ਦੇ ਕੇ?
ਸਰ, ਸਮਝਾਉਣਾ ਕਿ ਇਹਨਾਂ ਦੇ ਅਕਾਊਂਟ ਇਹਨਾਂ ਦੇ ਇਹਨਾਂ ਦੇ ਅਕਾਊਂਟ ਬੰਦ ਕਰੋ, ਇਹਨਾਂ ਦੇ ਐਕਸ਼ਨ ਲਓ। ਪਬਲਿਕ ਨਿਊਸੈਂਸ ਹੈ, ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ। ਕੱਲ ਮੈਨੂੰ ਇੱਕ ਰਿਪੋਰਟਰ ਨੇ ਇੱਕ ਉਹ ਲੇਡੀ ਦੀ ਇਹਨਾਂ ਦੀ ਵੀਡੀਓ ਭੇਜੀ ਹੈ, ਓਪਨ ਹੈ ਬਿਲਕੁਲ। ਯਾਰ, ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ।
ਖਾਰਾ ਸਾਹਿਬ, ਇਹ ਵੀ ਇਲਜ਼ਾਮ ਲਾਏ ਜਾ ਰਿਹਾ ਵੀ ਸੰਨੀ ਲਿਓਨੀ ਵੀ ਸਿੱਖਾਂ ਦੀ ਕੁੜੀ ਹੈ, ਉਹ ਵੀ ਅਸ਼ਲੀਲਤਾ ਫੈਲਾਉਂਦੀ ਹੈ।
ਨਹੀਂ ਸਨੀ, ਇਹ ਤਾਂ ਇਹ ਇਲਜ਼ਾਮ ਤਾਂ ਲੱਗਣ ਭਾਈ ਅੰਮ੍ਰਿਤਪਾਲ ਤੇ ਜੇ ਉਹਨੇ ਮਰਡਰ ਕੀਤਾ ਤਾਂ। ਇਹ ਆਪਾਂ ਇਸ ਤਰ੍ਹਾਂ ਤਾਂ ਲੱਖਾਂ ਲੋਕ ਨੇ, ਉਹਦਾ ਮਰਡਰ ਕਿਹਨੇ ਕੀਤਾ? ਗੱਲ ਤਾਂ ਅਸੀਂ ਵੀ ਹੈਰਾਨ ਆ ਕਿ ਉਹਦਾ ਮਰਡਰ ਕੀਤਾ ਕਿਹਨੇ। ਸੋ ਇਹ ਜਿਹੜਾ ਮਰਡਰ ਹੈ,
ਇੱਕ ਇੱਕ ਸਿੰਗਰ ਮਿੱਕਾ ਜਿਹੜਾ ਹੈਗਾ, ਉਹ ਉਹ ਕਾਫੀ ਕੁਝ ਬੋਲੀ ਜਾਂਦਾ ਜੀ
ਕੀ ਕੀ ਬੋਲ
ਇਹਨਾਂ ਨਹੀਂ ਚਾਹੀਦਾ ਸੀਗਾ।
ਵੀ ਇਹ ਨਹੀਂ ਚਾਹੀਦਾ ਸੀ ਐਂ ਕਰਨਾ।
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ, ਜਿਹੜਾ ਬੰਦਾ ਇੰਨੀ ਸਮਾਜ 'ਚ ਗੰਦਗੀ ਪਾਉਂਦਾ ਹੈ, ਉਹਦੇ ਤੇ ਕੋਈ ਬੰਦਾ ਕਿਹੜਾ ਬੰਦਾ ਐਕਸ਼ਨ ਕਰ ਗਿਆ, ਆਪਾਂ ਕਿਵੇਂ ਕਹਾਂਗੇ?
ਉਹ ਲੈ ਲਈ ਮਾਈਕ
ਇੱਕ ਇਹਨਾਂ ਦੇ ਪੋਸਟਰ ਫਲੈਕਸਾਂ ਲੱਗੀਆਂ ਸੀ ਲੁਧਿਆਣੇ ਆਲਮਗੀਰ ਗੁਰਦੁਆਰਾ ਸਾਹਿਬ ਦੇ ਅੰਮ੍ਰਿਤਪਾਲ ਮਹਿਰੋਂ ਤੋਂ, ਉਹ ਸਾਰੀਆਂ ਗਾਇਬ ਹੋ ਗਈਆਂ, ਅੱਜ ਹੈ ਨਹੀਂ, ਹਟਾ ਦਿੱਤੀਆਂ ਗਾਇਬ
ਖਾਰਾ ਸਾਹਿਬ, ਮਾਈਕ ਦਿਓ ਇੱਧਰ ਲਾ, ਇੱਧਰ।
ਦੇਖੋ, ਉਹ ਗਾਇਬ ਹੋਣ ਬਾਰੇ ਤਾਂ ਕੋਈ ਲਿੰਕ ਨਹੀਂ ਨਾ ਜੀ, ਉਹ ਭਾਵੇਂ ਕਿਸੇ ਨੇ ਕਰਾਤਾ ਹੋਵੇ, ਉਹਦੇ ਮਰਡਰ ਨਾਲ ਕੋਈ ਲਿੰਕ ਨਹੀਂ ਬਣਦਾ।
ਕਰਤੀਆਂ। ਇਹ ਸਰਕਾਰ ਦਾ ਕੰਮ। ਅੱਜ ਫਾਦਰ ਸਾਹਿਬ ਆਏ ਹੋਏ ਨੇ।
ਹਾਂ, ਉਹਨਾਂ ਦੇ ਫਾਦਰ ਬੈਠੇ ਨੇ ਮੇਰੇ ਕੋਲ, ਉਹ ਵੀ ਹੈਰਾਨ ਨੇ ਇਸ ਪੱਖੋਂ ਕਿ ਜਾਣ ਬੁੱਝ ਕੇ ਜਿਹੜਾ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ।
ਸਵਾਲ ਹੋਰ ਵੀ ਪੈਦਾ ਹੋ ਰਹੇ ਆ। ਸਵਾਲ ਇਹ ਕਿ ਅੰਮ੍ਰਿਤਪਾਲ ਮਹਿਰੋਂ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰੇਗਾ? ਦੂਸਰਾ, ਕਮਲ ਕੌਰ ਭਾਬੀ ਹੈਗੇ ਆ, ਉਹਨਾਂ ਦੀ ਮੌਤ ਤੋਂ ਬਾਅਦ ਜੋ ਇਤਰਾਜ਼ਯੋਗ ਵੀਡੀਓ ਜੋ ਵਾਇਰਲ ਹੋ ਰਹੀਆਂ ਹੈਗੀਆਂ, ਉਹ ਕੌਣ ਵਾਇਰਲ ਕਰ ਰਿਹਾ? ਇਹ ਇੱਕ ਵੇਖਣ ਵਾਲੀ ਗੱਲ ਹੈਗੀ ਆ। ਤੁਸੀਂ ਵੇਖ ਰਹੇ ਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ।